ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ, ਤੁਸੀਂ ਵੇਖ ਰਹੇ ਹੋ Punjab day News channel. ਅੱਜ ਦੀ ਤਰਾਸਦੀ ਅੱਜ ਤੁਹਾਨੂੰ ਅਸੀਂ ਮੰਜ਼ਰ ਦਿਖਾਵਾਂਗੇ, ਜਿਹੜੇ ਲੋੜਵੰਦ ਗਰੀਬਾਂ ਦੇ ਘਰਾਂ ਦੀਆਂ ਛੱਤਾਂ ਲੰਮੇ ਸਮੇਂ ਤੋਂ ਅੱਜ ਤੱਕ ਸਰਕਾਰਾਂ ਨਹੀਂ ਬਣਾ ਸਕੀਆਂ। ਅੱਜ ਅਸੀਂ ਉਸੇ ਪਿੰਡ ਵਿੱਚ ਆਏ ਹਾਂ, ਪਿੰਡ ਰਹੋਣ, ਵਾਰਡ ਨੰਬਰ ਇੱਕ ਖੰਨਾ ਦੇ ਵਿਖੇ, ਜਿੱਥੇ ਇੱਕ ਗਰੀਬ ਪਰਿਵਾਰ ਦਾ ਜਿਹੜਾ ਭੈਣ ਆ, ਉਹ ਇਕੱਲੇ ਇੱਕ ਮਕਾਨ ਦੇ ਵਿੱਚ ਰਹਿੰਦੀ ਹੈ, ਜਿਹਦੀਆਂ ਛੱਤਾਂ, ਜਿਹਦੀਆਂ ਕੰਧਾਂ ਬਹੁਤ ਹੀ ਖਸਤਾ ਹਾਲਤ ਵਿੱਚ ਨੇ। ਜੇਕਰ ਦੇਖਿਆ ਜਾਵੇ, ਸਰਕਾਰਾਂ ਭਾਵੇਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਕਿ ਅਸੀਂ ਸਰ ਗਰੀਬਾਂ ਵਾਸਤੇ, ਲੋੜਵੰਦਾਂ ਵਾਸਤੇ ਮ ਕੱਚੇ ਮਕਾਨਾਂ ਦੇ ਫਾਰਮ ਭਰੇ, ਪਰ ਅੱਜ ਤੱਕ ਕਿਸੇ ਨੂੰ ਉਹ ਪੈਸਾ ਨਹੀਂ ਮਿਲਿਆ, ਨਾ ਹੀ ਅੱਜ ਤੱਕ ਕਿਸੇ ਦਾ ਉਹ ਮਕਾਨ ਬਣਿਆ। ਸੋ ਸਮਾਜ ਸੇਵੀ ਸੰਸਥਾਵਾਂ ਨੇ ਇਹ ਮੁੱਦਾ ਚੁੱਕਿਆ ਹੈ। ਗ- ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਲੜੀ ਤਹਿਤ ਅੱਜ ਪਿੰਡ ਰਹੋਣ, ਵਾਰਡ ਨੰਬਰ ਖੰਨਾ ਵਿਖੇ ਪਹੁੰਚਿਆ। ਪਹਿਲਾਂ ਤੁਹਾਨੂੰ ਉਹ ਘਰ ਦੀਆਂ ਛੱਤ ਦਿਖਾਉਂਦੇ ਆ, ਉਹ ਘਰ ਮਕਾਨ ਦਿਖਾਉਂਦੇ ਆ, ਜਿੱਥੇ ਇੱਕ ਭੈਣ ਰਹਿੰਦੀ ਹੈ ਔਰ ਉਸ ਦੀ ਬੱਚੇ ਰਹਿੰਦੇ ਨੇ। ਔਰ ਇਹ ਜਿਹੜਾ ਘਰ ਆ, ਬੜਾ ਖਸਤਾ ਹਾਲਤ ਵਿੱਚ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਪਾਂ ਜਿਹੜੀਆਂ ਇਹਦੇ ਹਾਲਾਤ ਦਿਖਾ ਦਈਏ ਵੀ ਜਿਹੜੇ ਕਿਹੋ ਜਿਹੇ ਮਕਾਨ ਦੇ ਹਾਲਾਤ ਨੇ। ਜੇਕਰ ਦੇਖਿਆ ਜਾਵੇ ਤਾਂ ਅੰਦਰ ਦੇ ਜਿਹੜੇ ਹਾਲਾਤ ਨੇ ਬੜੇ ਭਿਆਨਕ ਨੇ, ਛੱਤਾਂ ਬਹੁਤ ਨੀਵੀਂ ਹੈ। ਜਿੱਥੇ ਤੁਸੀਂ ਵੇਖ ਰਹੇ ਹੋ ਆ, ਕੈਮਰਾਮੈਨ ਨੂੰ ਕਹਾਂਗਾ ਵੀ ਨਾਲ ਨਾਲ ਮੇਰੇ ਅੰਦਰ ਆਈ ਜਾਇਓ ਤੁਸੀਂ, ਵੀ ਜਿਹੜੀਆਂ ਇਹ ਛੱਤ ਦਿਖਾਉਂਦੇ ਆ ਤੁਹਾਨੂੰ, ਜਿਹੜੇ ਮਕਾਨ ਦੀ ਛੱਤ ਆ ਬੜੀ ਖਸਤਾ ਹਾਲਤ ਵਿੱਚ ਆ, ਵੀ ਕਦੇ ਵੀ ਡਿੱਗ ਸਕਦੀ ਹੈ। ਭਾਵੇਂ ਸਰਕਾਰਾਂ ਜਿੰਨੇ ਮਰਜ਼ੀ ਦਾਅਵੇ ਕਰਦੀਆਂ ਨੇ, ਖੋਖਲੇ ਕਰਦੇ ਨੇ, ਵੋਟਾਂ ਲੈਣ ਸਮੇਂ ਬੜੀਆਂ ਲੋਲੀਪੌਪ ਦੇ ਦਿੰਦੇ ਨੇ ਵੀ ਸਾਡੀ ਸਰਕਾਰ ਬਣੂ ਤਾਂ ਗਰੀਬਾਂ ਦੇ ਅਸੀਂ ਵੀ ਘਰ ਸਵਾਰ ਦੇਵਾਂਗੇ, ਪਲਾਟ ਲੈ ਕੇ ਦੇ ਦਾਂਗੇ, ਪਰ ਆਹ ਘਰ ਦੀਆਂ ਤੁਹਾਨੂੰ ਛੱਤਾਂ ਦਿਖਾਉਂਦੇ ਆ। ਦੇਖੋ, ਇਹ ਹਾਲਾਤ ਨੇ ਘਰ ਦੇ। ਇਹ ਘਰ ਦੀ ਛੱਤ ਕਦੇ ਵੀ ਡਿੱਗ ਸਕਦੀ ਹੈ, ਕਿਉਂਕਿ ਇਹਦੇ ਜਿਹੜੇ ਗਾਡਰ ਨੇ ਪਾਏ ਹੋਏ ਨੇ, ਭਾਵੇਂ ਬਾਲੇ ਨੇ, ਉਹ ਵੀ ਟੁੱਟੇ ਹੋਏ ਨੇ। ਮੈਂ ਹੋਰ ਵੀ ਤੁਹਾਨੂੰ ਦਿਖਾਉਣਾ, ਇਹਦੀਆਂ ਕੰਧਾਂ ਜਿਹੜੀਆਂ ਬੜੀਆਂ ਖਸਤਾ ਹਾਲਤ। ਮੈਂ ਕੈਮਰਾਮੈਨ ਕਹੂੰਗਾ ਵੀ ਜਿਹੜੀ ਕੰਧਾਂ ਦਿਖਾਓ ਵੀ ਕਿਹੜੀਆਂ ਬੜੀਆਂ ਖਸਤਾ ਹਾਲਤ ਨੇ, ਕਦੇ ਵੀ ਡਿੱਗ ਸਕਦੀ ਹੈ ਛੱਤ, ਪਰ ਇਹਨਾਂ ਨੂੰ ਕੋਈ ਸੰਭਾਲਣ ਵਾਲਾ ਮੈਨੂੰ ਕੋਈ ਦਿਖਦਾ ਨਹੀਂ ਹੈਗਾ। ਪਰ ਅੱਜ ਅਸੀਂ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਨੇ ਔਰ ਸਮਾਜ ਸੇਵੀ ਸੰਸਥਾਵਾਂ ਹਰਮਦਾਨ ਫਤਿਹ ਸੇਵਾ ਦਲ, ਜੋ ਕਿ ਗਰੀਬ ਘਰਾਂ ਦੀਆਂ ਛੱਤਾਂ ਪਾਉਣ ਦੇ ਵਿੱਚ ਸੇਵਾ ਨਿਭਾ ਰਹੇ ਨੇ। ਸੋ ਭੈਣ ਜੀ ਮੇਰੇ ਨਾਲ, ਕਿਵੇਂ ਲੱਗ ਰਿਹਾ ਵੀ ਜਿਹੜਾ ਤੁਸੀਂ ਮਕਾਨ 'ਚ ਕਿੰਨੇ ਚਿਰ ਦੇ ਇੱਥੇ ਰਹਿ ਰਹੇ ਹੋ?
ਮਕਾਨ ਤਾਂ ਮਤਲਬ ਜੀ ਜਿਹੜੇ ਸਾਡੇ ਮੰਮੀ ਡੈਡੀ ਸੀ, ਮਤਲਬ ਸੱਸ ਸਹੁਰਾ, ਉਹ ਮਤਲਬ ਉਹਨਾਂ ਨੂੰ ਪੱਚੀ ਤੋਂ ਸਾਲ ਹੋ ਗਏ ਸੀ। ਮਤਲਬ ਫਿਰ ਮਤਲਬ ਕਿ ਮੈਨੂੰ ਸ਼ਾਦੀ ਹੋਈ ਤੇ ਵੀ ਪੰਦਰਾਂ ਸੋਲਾਂ ਸਾਲ ਮੈਨੂੰ ਹੋ ਗਏ।
ਨਹੀਂ, ਮਕਾਨ ਦੀ ਬੜੀ ਖਸਤਾ ਹਾਲਤ ਆ, ਡਰ ਨਹੀਂ ਲੱਗਦਾ ਤੁਹਾਨੂੰ? ਬੜੇ ਬਾਰਿਸ਼ਾਂ ਪਈਆਂ ਨੇ, ਲੋਕਾਂ ਦੇ, ਗਰੀਬਾਂ ਦੇ ਮਕਾਨ।
ਨਹੀਂ, ਡਰ ਤਾਂ ਡਰ ਤਾਂ ਜੀ ਲੱਗਦਾ ਹੁਣ, ਕਿਉਂਕਿ ਆਪਣਾ ਘਰ ਛੱਡ ਕੇ ਵੀ ਕਿਤੇ ਜਾ ਨਹੀਂ ਹੁੰਦਾ ਇਹ ਮਜਬੂਰੀ ਨੂੰ ਕਈ ਵਾਰ। ਹਾਂਜੀ, ਆਂਢੀਆਂ ਗੁਆਂਢੀਆਂ ਦੇ ਚਲੋ ਵੀ ਜਿਵੇਂ ਸਾਡੇ ਸਾਹਮਣੇ ਆਂਟੀ ਨੇ, ਉਹਨਾਂ ਦੇ ਪੈ ਪੂ ਜਾਂਦੇ।
ਨਹੀਂ, ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਤਾਂ ਜੀ ਦੋ ਬੇਟੇ ਆ।
ਪਰਿਵਾਰਕ ਤੁਹਾਡੀ ਕੋਈ ਰੋਜ਼ਮੱਰਾ ਜ਼ਿੰਦਗੀ ਜਿਹੜੀ ਤੁਸੀਂ ਅ, ਕਮਾਈ ਕਰਦੇ ਹੋ, ਕਿਹੋ ਕੰਮ ਕਰਦੇ ਹੋ ਵੀ ਜਿਹੜੀ ਤੁਹਾਡੇ ਕੋਲ ਅਜੇ ਤੱਕ ਛੱਤ ਨਹੀਂ ਬਣੀ ਹੈਗੀ?
ਬਸ ਇੱਕ ਵੇਲਦਾਰੀਆਂ ਦੇ ਦੱਬੇ ਗਏ ਸੀਗੇ।
ਥੋੜ੍ਹਾ ਜਿਹਾ ਪਤੀ ਵੀ ਦਿਹਾੜੀਦਾਰ ਨੇ, ਮਤਲਬ ਥੋੜ੍ਹਾ ਮੈਂ ਹਾਂਜੀ।
ਮਜ਼ਦੂਰੀ ਕਰਦੇ ਨੇ? ਕਦੇ ਸਰਕਾਰਾਂ ਤੱਕ ਪਹੁੰਚ ਨਹੀਂ ਕੀਤੀ?
ਬਹੁਤ ਜ਼ਿਆਦਾ ਜੀ।
ਕਿਸੇ ਨੇ ਅੱਗੇ ਪੁੱਛਿਆ ਨਹੀਂ ਗਿਆ ਵੀ ਤੁਹਾਡੇ ਘਰ ਦੀ ਬੜੀ ਹਾਲਤ ਆ, ਵੀ ਵੋਟਾਂ ਲੈਣ ਸਮੇਂ ਤੁਹਾਡੇ ਕੋਲ ਆ ਜਾਂਦੇ ਨੇ?
ਹਾਂ, ਬਹੁਤ ਕਹਿੰਦੇ ਨੇ ਜੀ, ਪਰ ਕਿਸੇ ਨੇ ਵੀ ਨਹੀਂ ਹੁਣ ਤੱਕ ਸੁਣਵਾਈ ਕੀਤੀ।
ਕੀ ਮੰਗ ਕਰਦੇ ਹੋ? ਤੁਹਾਡਾ ਜਿਵੇਂ ਅਸੀਂ ਦੇਖਦੇ ਹਾਂ ਮਕਾਨ ਦੀ ਹਾਲਾਤ ਤੁਹਾਡੇ ਕਾਫੀ ਬਿਹਤਰ।
ਮੰਗ ਤਾਂ ਜੀ ਇਹੀ ਕਰਦੇ ਹਾਂ, ਬਸ ਸਾਡੀ ਮਦਦ ਕੀਤੀ ਜਾਵੇ ਵੀ ਗਰੀਬ ਪਰਿਵਾਰ ਆਂਗੇ, ਗਰੀਬ ਪਰਿਵਾਰ ਤੋਂ ਹੀ ਬੇਟੀ ਆਂਗੀ, ਮੇਰਾ ਪਰਿਵਾਰ ਵੀ ਗਰੀਬ ਹੈ ਜੀ।
ਨਹੀਂ, ਜਿਵੇਂ ਬਾਰਿਸ਼ ਤੁਸੀਂ ਪੈਂਦੇ ਹੋ, ਉੱਪਰ ਕੱਚੇ ਬਾਲੇ ਵੀ ਟੁੱਟੇ ਹੋਏ ਨੇ।
ਹਾਂਜੀ, ਗਿਰ ਗਏ ਸੀ ਪਹਿਲਾਂ ਵਾਲੇ।
ਫਿਰ ਕਿਸੇ ਨੇ ਅੱਗੇ ਪਿੰਡ ਦੇ ਸਾਰ ਪੁੱਛੀ ਨਹੀਂ, ਜਿਵੇਂ ਤੁਹਾਡੇ ਇੱਥੇ ਦੇ ਮੌਜੂਦਾ ਐਮ ਸੀ ਨੇ ਜਾਂ ਅ, ਕੋਈ ਵੀ ਤੁਹਾਡਾ ਮੌਜੂਦ?
ਨਹੀਂ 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 ਜੀ, ਕੋਈ ਨਹੀਂ ਉਹਨਾਂ ਨੇ ਪੁੱਛੀ। ਕਈ ਵਾਰ ਜਾ ਕੇ ਵੀ ਆਏ ਆ ਘਰ ਵੀ, ਮਤਲਬ ਕੋਈ ਨਹੀਂ ਆ ਰਿਹਾ ਘਰ।
ਹੁਣ ਤੱਕ ਕਿਸੇ ਨੇ ਬਾਂਹ ਨਹੀਂ ਫੜੀ ਤੁਹਾਡੀ?
ਨਹੀਂ ਨਹੀਂ ਜੀ, ਕਿਸੇ ਨੇ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ ਅੱਜ?
ਮੰਗ ਤਾਂ ਇਹ ਬਸ ਇਹੀ ਕਰਦੇ ਆ ਵੀ ਵੀ ਮੇਰਾ ਮਕਾਨ ਬਣ ਜਾਵੇ, ਬਸ ਮੇਰੇ ਬੱਚੇ ਠੀਕ ਰਹਿਣ।
ਜਦੋਂ ਬਾਰਿਸ਼ ਆਈ ਆ, ਕਾਫੀ ਤੁਹਾਡੇ ਇੱਥੇ ਆਪਾਂ ਨੇੜੇ ਤੇੜੇ ਛੱਤਾਂ ਡਿੱਗੀਆਂ ਨੇ, ਫਿਰ ਕਿੱਥੇ ਰਿਹਾਇਸ਼ ਕਰੀ, ਕਿਵੇਂ ਬ- ਅ, ਤੁਹਾਡਾ ਹੋਇਆ?
ਹਾਂਜੀ। ਆਪਣੇ ਮੇਰੇ ਸਾਹਮਣੇ ਘਰ ਦੇ ਨਾਲ ਹੀ ਉਹ ਆਂਟੀ ਨੇਗੇ, ਉਹਨਾਂ ਦੇ ਪੈਪ ਹੋ ਜਾਂਦੇ ਸੀਗੇ ਬੱਚਿਆਂ ਨੂੰ ਲੈ ਕੇ।
ਸੋ ਇਹ ਭੈਣ ਦੱਸਦੇ ਨੇ, ਕਹਿੰਦੇ ਵੀ ਇਹ ਮਕਾਨ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਨੇ, ਪਰ ਮਕਾਨ ਦੀ ਇੰਨੀ ਖਸਤਾ ਹਾਲਤ ਹੈ ਵੀ ਰਾਤ ਨੂੰ ਇੱਥੇ ਟਿਕਣ ਵਾਸਤੇ, ਪੈਣ ਵਾਸਤੇ ਡਰ ਲੱਗਦਾ ਹੈ, ਕਿਉਂਕਿ ਅਸੀਂ ਦੇਖਿਆ ਪੰਜਾਬ ਦੇ ਵਿੱਚ ਬਾੜ੍ਹਾਂ ਦੀ, ਜਿਵੇਂ ਹੜ੍ਹਾਂ ਦੀ ਸਥਿਤੀ ਆਈ ਹੈ, ਵੱਡੇ ਪੱਧਰ ਦੇ ਉੱਪਰ ਗਰੀਬ ਲੋਕਾਂ ਦੇ ਮਕਾਨ ਢਹਿ ਨੇ। ਭਾਵੇਂ ਸਰਹੱਦੀ ਖੇਤਰਾਂ ਦੇ ਵਿੱਚ ਜ਼ਿਆਦਾ ਹੜ੍ਹਾਂ ਨੇ ਮਾਰ ਕੀਤੀ ਹੈ, ਪਰ ਨਾਲ ਨਾਲ ਜਿਹੜੇ ਗਰੀਬ ਲੋਕ ਆਮ ਥਾਵਾਂ ਦੇ ਉੱਪਰ ਰਹਿੰਦੇ ਨੇ, ਭਾਵੇਂ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਇਹ ਬਾਰਿਸ਼ ਨੇ ਬੜਾ ਪ੍ਰਭਾਵਿਤ ਕੀਤਾ, ਉਹਨਾਂ ਦੇ ਮਕਾਨ ਬੜੇ ਖਸਤਾ ਹਾਲਤ ਨੇ। ਭੈਣ ਜੀ, ਤੁਸੀਂ ਸਾਹਮਣੇ ਰਹੇ ਹੋ ਮਕਾਨ ਦੇ, ਤੁਸੀਂ ਦੇਖਿਆ ਹੋਣਾ ਵੀ ਕਿਹੋ ਜਿਹੇ ਹਾਲਾਤ ਰਹੇ ਨੇ, ਗਰੀਬ ਪਰਿਵਾਰ ਹੈ।
ਹਾਂਜੀ ਵੀਰ ਜੀ, ਹਾਲਾਤ ਤਾਂ ਇਹਨਾਂ ਦੇ ਕਾਫੀ ਖਰਾਬ ਸੀਗੇ ਅਤੇ ਜਦੋਂ ਬਾਰਿਸ਼ ਹੋਣੀ, ਇਸ ਵਾਰ ਜ਼ਿਆਦਾ ਬਾਰਿਸ਼ ਆਈ ਆ, ਉਸ ਬਾਰਿਸ਼ ਦੇ ਵਿੱਚ ਮਤਲਬ ਕਿ ਇਹਨਾਂ ਦਾ ਮਕਾਨ ਕਾਫੀ ਚੋਂਦਾ ਸੀਗਾ। ਵਿਚਾਰਿਆਂ ਨੇ ਇੱਕ ਦੋ ਰਾਤਾਂ ਤਾਂ ਆਪਣੇ ਘਰੇ ਬੈਠ ਕੇ ਕੱਟੀਆਂ। ਉਸ ਤੋਂ ਬਾਅਦ ਦੇ ਵਿੱਚ ਵੀਰ ਜੀ ਫਿਰ ਚਲੋ ਇੱਦਾਂ ਹੈ ਕਿ ਮੈਂ ਆਪਣੇ ਘਰ, ਚਲੋ ਵਿਚਾਰਿਆਂ ਨੇ ਵਿਚਾਰਾ ਟਾਈਮ ਮੇਰੇ ਘਰੇ ਵੀ ਕੱਟਿਆ, ਕਈ ਰਾਤਾਂ ਕੱਟੀਆਂ ਵਿਚਾਰਿਆਂ ਨੇ। ਗਰੀਬ ਪਰਿਵਾਰ ਆ, ਦਿਹਾੜੀਦਾਰ।
ਕੀ ਇਹਨਾਂ ਦੀ ਮਦਦ ਹੋਣੀ ਨਹੀਂ ਚਾਹੀਦੀ ਕੋਈ ਸਰਕਾਰ ਵੱਲੋਂ ਜਾਂ ਕੋਈ ਹੋਰ?
ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਸਰਕਾਰਾਂ ਨਹੀਂ ਕਿ ਪੁੱਛਦੀਆਂ, ਸਰਕਾਰਾਂ ਨਹੀਂ ਕਿਸੇ ਦੀ ਸਾਰ ਲੈਂਦੀਆਂ, ਬਿਲਕੁਲ ਨਹੀਂ ਲੈਂਦੀਆਂ ਹੈਗੀਆਂ। ਸਾਨੂੰ ਇੱਦਾਂ ਹੈ ਕਿ ਸਾਨੂੰ ਦੇਖੋ ਸੰਪਰਕ 'ਚ ਅਸੀਂ ਵੀਰ ਜੀ ਨੂੰ ਅਸੀਂ ਫੋਨ ਕੀਤਾ, ਸਾਨੂੰ ਇਹਨਾਂ ਦਾ ਸੈੱਲ ਨੰਬਰ ਮਿਲਿਆ ਹਰਮਦਾਨ ਫਤਿਹ ਵਾਲਿਆਂ ਦਾ। ਬਹੁਤ ਅੱਛੇ ਆ, ਨੇਕ ਵੀਰ ਜੀ ਆ ਕਿ ਮਤਲਬ ਹਰ ਗਰੀਬਾਂ ਦੀ ਸਹਾਇਤਾ ਕਰਦੇ ਆ। ਹਾਂਜੀ।
ਤੁਸੀਂ ਅ, ਦੇਖਿਆ ਹੋਣਾ ਵੀ ਮਕਾਨ ਤੁਹਾਡੇ ਸਾਹਮਣੇ ਆ, ਉੱਪਰ ਛੱਤ ਦੇ ਵੀ ਉੱਪਰ ਵੀ ਇਹਨਾਂ ਨੇ ਕਾਗਜ਼ ਪਾ ਕੇ ਗੁਜ਼ਾਰਾ ਕਰ ਰਹੇ ਨੇ। ਵੀ ਆਪਾਂ ਹਰਮਦਾਨ ਫਤਿਹ ਸੇਵਾ ਦਲ ਸੇਵਾ ਲਈ ਆਇਆ। ਆਪਾਂ ਕਿਹੋ ਜਿਹਾ ਆਪਾਂ ਵੀ ਜਿਹੜੇ ਥੋੜੇ ਇੱਥੇ ਨਗਰ ਦੇ ਨੇ ਕਿਵੇਂ ਯੋਗਦਾਨ ਦੇਣਗੇ ਨਾਲ ਇਹਨਾਂ ਦੇ ਨਾਲ ਵੀ ਇਹਨਾਂ ਦਾ ਆਪਾਂ ਮਕਾਨ ਨਵਾਂ ਬਣਾ ਦਈਏ?
ਨਹੀਂ ਵੀਰ ਜੀ, ਅਸੀਂ ਨਾਲ ਖੜ੍ਹੇ ਹਾਂ ਵੀਰ ਜੀ ਦੇ। ਹਾਂਜੀ, ਇਹਨਾਂ ਦੇ ਨਾਲ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਹਰ ਵਾਰ ਵੀਰ ਜੀ ਦੇ ਨਾਲ ਖੜ੍ਹੇ ਹਾਂ। ਸਾਨੂੰ ਮਤਲਬ ਕੀ ਆ, ਬਹੁਤ ਇਹਨਾਂ ਤੱਕ ਮਤਲਬ ਅਸੀਂ ਪਹੁੰਚੇ ਹਾਂ। ਅੱਛੇ ਆ ਵੀਰ ਜੀ, ਅੱਛੀ ਸੇਵਾ ਕਰ ਰਹੇ ਹਾਂ, ਬਹੁਤ ਵਧੀਆ ਸੇਵਾ ਕਰ ਰਹੇ ਹਾਂ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਇਹਨਾਂ ਨੂੰ ਫਤਿਹ ਬਖਸ਼ੇ।
ਸੋ ਭੈਣ ਜੀ ਕਹਿੰਦੇ ਵੀ ਜਿਹੜਾ ਇਹ ਮਕਾਨ ਬਣਾਉਣ ਦੀ ਸੇਵਾ ਹਰ ਮੈਦਾਨ ਫਤਿਹ ਸੇਵਾ ਦਲ ਵਾਲਿਆਂ ਨਾਲ ਇਹਨਾਂ ਨੇ ਕੰਟੈਕਟ ਕੀਤਾ। ਸੋ ਮੇਰੇ ਨਾਲ ਹਰ ਮੈਦਾਨ ਫਤਿਹ ਸੇਵਾ ਦਲ ਦੇ ਮੁੱਖ ਸੇਵਾਦਾਰ ਕਸ਼ਮੀਰ ਸਿੰਘ ਵੀ ਨੇ। ਮੈਂ ਇਹਨਾਂ ਤੋਂ ਵੀ ਜਾਣਨਾ ਚਾਹਾਂਗਾ ਵੀ ਇਹਦੀ ਸੇਵਾ ਆਪਾਂ ਕਦੋਂ ਸ਼ੁਰੂ ਕਰਨੀ ਹੈ, ਲੋਕਾਂ ਨੂੰ ਆਪਾਂ ਨੇ ਕਿਵੇਂ ਦੱਸਣਾ ਵੀ ਇਹ ਭੈਣ ਦਾ ਘਰ ਵੀ ਪਾਉਣਾ। ਮੈਨੂੰ ਲੱਗਦੀ ਹੈ ਸਾਡੀ ਇੱਥੇ ਪੰਜਵਾਂ ਮਕਾਨ ਹੈ ਇਹ ਹਰ ਮੈਦਾਨ ਫਤਿਹ ਸੇਵਾ ਦਲ ਸਾਡੇ ਦੋ ਸੰਸਥਾਵਾਂ ਵੱਲੋਂ ਚੱਲ ਰਿਹਾ। ਕੀ ਕਹਿਣਾ ਚਾਹੁੰਦੇ ਕਸ਼ਮੀਰ ਸਿੰਘ ਜੀ, ਕਿਹੋ ਜਿਹੇ ਹਾਲਾਤ ਨੇ, ਕਿਵੇਂ ਆਪਾਂ ਇਹਨੂੰ ਅੱਗੇ ਲੈ ਕੇ ਜਾਵਾਂਗੇ?
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਾਡੇ ਭੈਣ ਜੀ ਨੇ ਸੰਪਰਕ ਕੀਤਾ ਅਤੇ ਉਸ ਤੋਂ ਪਹਿਲਾਂ ਸਾਨੂੰ ਇੱਕ ਵਾਰੀ ਐਮ ਸੀ ਸਾਹਿਬ ਨੇ ਵੀ ਕਿਹਾ ਸੀਗਾ ਵੀ ਘਰ ਕਾਫੀ ਜ਼ਿਆਦਾ ਖਸਤਾ ਹਾਲਤ 'ਚ ਨੇ, ਵੀ ਡਿੱਗਣੇ ਵਾਲੇ ਨੇ। ਅਸੀਂ ਪਟਵਾਰੀ ਸਾਹਿਬ ਨੂੰ ਲੈ ਕੇ ਸਾਰਾ ਇਹਨਾਂ ਨੂੰ ਮੌਕਾ ਮੌਕਾ ਵੀ ਦਿਖਾਇਆ, ਪਰ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਹੜੀ ਕਿ ਕਾਗਜ਼ ਪੱਤਰ ਜਾਂ ਹੋਰ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਵੀ ਕਈ ਵਾਰੀ ਉਹ ਨਹੀਂ ਪੂਰੀ ਹੁੰਦੀਆਂ, ਜਿਹਦੇ ਕਰਕੇ ਕਈ ਚੀਜ਼ਾਂ ਇਹੋ ਜਿਹੇ ਜਿਹੜੇ ਲੋੜਵੰਦ ਪਰਿਵਾਰ ਨੇ ਫਿਰ ਉਹ ਅਜਾਈਂ ਚਲੇ ਜਾਂਦੇ ਨੇ। ਪਰ ਦੇਖਿਆ ਜਾਵੇ ਦੋ ਤੋਂ ਤਿੰਨ ਫੁੱਟ ਥੱਲੇ ਡੂੰਘਾ ਹੈ ਜੀ ਘਰ, ਜਦੋਂ ਕਿ ਘਰ ਉੱਚਾ ਹੋਵੇ, ਖਿੜਕੀਆਂ, ਦਰਵਾਜ਼ੇ, ਰੋਸ਼ਨਦਾਨ ਹੋਣ, ਤਾਜ਼ੀ ਹਵਾ ਕ੍ਰੋਸ ਹੋਵੇ, ਤੰਦਰੁਸਤੀ ਰਹਿੰਦੀ ਹੈ। ਗਰੀਬ ਪਰਿਵਾਰ ਹੈ, ਦਿਹਾੜੀ ਜੋਤਾ ਕਰਦੇ ਨੇ ਅਤੇ ਇੰਨੇ ਜੋਗੇ ਸਮਰੱਥ ਨਹੀਂ ਹੈਗੇ।
ਮੈਂ ਮੈਂ ਵੇਖਿਆ ਵੀ ਹੁਣ ਵੀ ਦੇਖਿਆ ਵੀ ਉੱਥੇ ਹੀ ਭਾਂਡੇ ਧੋਂਦੇ ਨੇ, ਉੱਥੇ ਹੀ ਖਾਣਾ ਬਣਾਉਂਦੇ ਨੇ, ਉੱਥੇ ਹੀ ਸਭ ਕੁਛ।
ਮੈਂ ਕਹਿੰਦਾ ਜੀ ਇੱਕ ਲੇਡੀਜ਼ ਲਈ ਤੁਸੀਂ ਸਭ ਤੋਂ ਵੱਡਾ ਹੁੰਦਾ ਪਰਦਾ। ਪਰਦਾ ਵੀ ਹੁਣ ਤੁਸੀਂ ਦੇਖੋ ਇੱਥੇ ਹੀ ਇਹ ਨਹਾਉਂਦੇ ਧੋਂਦੇ ਨੇ, ਆ ਬਾਥਰੂਮ ਹੈਗਾ ਜ਼ਰੂਰ ਹੈ, ਪਰ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਅਸੀਂ ਜੋ ਕੈਮਰੇ 'ਤੇ ਨਹੀਂ ਦੱਸ ਸਕਦੇ, ਭੈਣ ਜੀ ਨਾਲ ਗੱਲਾਂ ਕੀਤੀਆਂ ਨੇ। ਅਤੇ ਅਸੀਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਪਹਿਲਾਂ ਬੇਨਤੀ ਲਾ ਦੇਵਾਂ ਕਿਉਂਕਿ ਜਿਹੜਾ ਹਰਜਿੰਦਰ ਕੌਰ ਭੈਣ ਜੀ ਦਾ ਆਪਾਂ ਨੇ ਪਰਸੋਂ ਨੂੰ ਲੈਂਟਰ ਪਾਉਣਾ ਆ, ਉਸ ਦੇ ਵਿੱਚ ਸਾਡੇ ਐਨ ਆਰ ਆਈ ਭਰਾਵਾਂ ਨੇ ਅਤੇ ਹੋਰ ਨਾਲ ਦੇ ਗੁਆਂਢੀਆਂ ਨੇ ਹਰੇਕ ਨੇ ਦੇਖੋ ਆਪਣਾ ਦਸਵੰਧ ਦੇ ਕੇ ਉਸ ਭੈਣ ਦਾ ਕਾਰਜ ਅੱਗੇ ਵਧਾਇਆ। ਅਤੇ ਸਾਨੂੰ ਵੀ ਬਲ ਉਦੋਂ ਮਿਲਦਾ ਆ ਜਦੋਂ ਸਾਨੂੰ ਸਾਡੇ ਆਪਣੇ ਹੀ ਪਿੰਡ ਦੇ ਬੰਦੇ, ਕਈ ਵਾਰੀ ਮੈਂ ਪਹਿਲਾਂ ਵੀ ਦੱਸਿਆ ਆ ਵੀ ਕੋਈ ਸਬੱਬ ਨਹੀਂ ਬਣਦਾ, ਕੋਈ ਕਾਰਨ ਸਹਿਯੋਗ ਦੀ ਲੋੜ ਹੈ।
ਸਹਿਯੋਗ ਦੀ ਲੋੜ ਆ ਪਿੰਡ ਵਾਲਿਆਂ ਨੂੰ।
ਕਈ ਵਾਰੀ ਅਸੀਂ ਰਾਜਨੀਤੀਆਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਾਂ, ਕਿਸੇ ਨਾਲ ਸਾਡੀ ਲਾਗ ਡਾਟ ਹੁੰਦੀ ਹੈ ਵੀ ਮੈਂ ਉਹਦਾ ਨਹੀਂ ਕਰਨ ਦੇਣਾ, ਮੈਂ ਉਹਦਾ ਨਹੀਂ ਹੋਣ ਦੇਣਾ। ਲੇਕਿਨ ਹਰ ਮੈਦਾਨ ਫਤਿਹ ਸੇਵਾ ਦਲ ਇੱਕ ਸਾਂਝਾ ਦਲ ਹੈ, ਉਹ ਹਰੇਕ ਦੇ ਨਾਲ ਹੈ, ਹਰ ਇੱਕ ਪੋਲੀਟੀਕਲ ਪਾਰਟੀ ਵਾਲਿਆਂ ਨੂੰ ਅਤੇ ਹਰ ਧਾਰਮਿਕ ਸੰਸਥਾਵਾਂ ਨੂੰ, ਹਰ ਇੱਕ ਆਂਢੀਆਂ ਗੁਆਂਢੀਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ, ਕਿਉਂਕਿ ਸਾਡੀ ਇੱਥੇ ਕਿਸੇ ਨਾਲ ਕੋਈ ਵੈਰ ਵਿਰੋਧਤਾ ਨਹੀਂ ਹੈਗੀ ਅਤੇ ਨਾ ਅਸੀਂ ਕਿਸੇ ਦਾ ਪੋਲੀਟੀਕਲ ਦਾ ਕਿਸੇ ਦਾ ਪ੍ਰਚਾਰ ਕਰਦੇ ਹਾਂ। ਅਸੀਂ ਸਿਰਫ ਇਹ ਦੇਖਦੇ ਹਾਂ ਵੀ ਜਿਹੜਾ ਕੋਈ ਗਰੀਬ ਹੈ, ਲੋੜਵੰਦ ਹੈ, ਵੀ ਉਹਨਾਂ ਦੀ ਸਹਾਇਤਾ ਹੋ ਸਕੇ। ਦੇਖੋ, ਆਪਾਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਡਿੱਗੇ ਤੋਂ ਬਾਅਦ ਪਰਿਵਾਰ ਥੱਲੇ ਦੱਬ ਗਿਆ, ਫਿਰ ਮੁਆਵਜ਼ੇ ਦੇਣ ਦਾ ਜਾਂ ਫਿਰ ਉਹਨਾਂ ਦੇ ਭੋਗਾਂ 'ਤੇ ਆਉਣ ਦਾ, ਰੋਣ ਪਿੱਟਣ ਦਾ ਉਹਦਾ ਕੋਈ ਲਾਹਾ ਨਹੀਂ। ਜਿਉਂਦੇ ਜੀ ਆਪਾਂ ਕਿਉਂ ਨਾ ਇਹ ਪਰਿਵਾਰਾਂ ਨੂੰ ਸਾਂਭ ਲਈਏ। ਠੀਕ ਹੈ, ਗਰੀਬ ਬੰਦੇ ਨੇ ਨਹੀਂ ਇੰਨਾ ਸਮਰੱਥ ਹੈਗੇ, ਦਿਹਾੜੀ ਵਾਲਾ ਬੰਦਾ ਆਪਣੇ ਘਰ ਦੀ ਰੋਟੀ ਚਲਾ ਰਿਹਾ, ਬੱਚਿਆਂ ਨੂੰ ਪੜ੍ਹਾਉਣਾ ਵੀ ਜ਼ਰੂਰੀ ਆ, ਘਰ ਦੇ ਹੋਰ ਵੀ ਬੜੇ ਬਿਮਾਰੀ ਠਮਾਰੀਆਂ 'ਤੇ ਅਤੇ ਹੋਰ ਕਬੀਲਦਾਰੀਆਂ ਹੁੰਦੀਆਂ ਨੇ, ਨਹੀਂ ਹੁੰਦਾ। ਚਲੋ, ਹਰ ਇੱਕ ਦਾ ਇੱਕ ਸੁਪਨਾ ਹੁੰਦਾ ਆ ਕਿ ਆਪਣਾ ਉਹਨਾਂ ਦਾ ਘਰ ਹੋਵੇ, ਇੰਨਾ ਕੁ ਹੋਵੇ ਵੀ ਚਲੋ ਸੁੱਖ ਦੇ ਨਾਲ ਬੰਦਾ ਬੇਫਿਕਰ ਹੋ ਕੇ ਸੌਂ ਜਾਵੇ। ਇਹ ਨਾ ਹੋਵੇ ਵੀ ਗਲੀ ਦਾ ਪਾਣੀ ਅੰਦਰ ਵੜ ਗਿਆ ਅਤੇ ਸਾਰੀ ਸਾਰੀ ਦਿਹਾੜੀ ਬੰਦਾ ਰਾਤ ਨੂੰ ਕਿਤੋਂ ਥੱਕਿਆ ਟੁੱਟਿਆ ਆਇਆ ਹੁੰਦਾ, ਸਵੇਰੇ ਕੰਮ 'ਤੇ ਜਾਣਾ ਹੁੰਦਾ ਅਤੇ ਰਾਤਾਂ ਬੰਦਾ ਜਾਗ ਕੇ ਕੱਢਦਾ, ਕਿਤੇ ਟੁੱਟ ਨਾ ਜਾਵੇ। ਅਤੇ ਅਜਿਹੇ ਗੁਆਂਢੀਆਂ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਭੈਣ ਜੀ ਦਾ, ਭੈਣ ਜੀ ਨਾ ਆਪਣੇ ਰਾਜ ਭੈਣ ਜੀ, ਰਾਜ ਭੈਣ ਜੀ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਇਹਨਾਂ ਵਰਗੇ ਪੜੋਸੀ ਸਾਰਿਆਂ ਦੇ ਹੋਣੇ ਚਾਹੀਦੇ ਨੇ, ਕਿਉਂਕਿ ਰਿਸ਼ਤੇਦਾਰਾਂ ਨਾਲੋਂ ਪਹਿਲਾਂ ਪੜੋਸੀ ਹੁੰਦਾ ਆ। ਇਹਨਾਂ ਨੇ ਇਹਨਾਂ ਦੀ ਬਾਂਹ ਫੜੀ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਹੋਰ ਵੀ ਸਾਨੂੰ ਇੱਕ ਦੋ ਵੀਡੀਓ ਆਈਆਂ ਪਿੰਡਾਂ ਦੇ ਵਿੱਚੋਂ, ਅਤੇ ਫਿਰ ਅਸੀਂ ਜਦੋਂ ਸਾਰਿਆਂ ਨਾਲ ਸੰਪਰਕ ਕਰਨ ਤੋਂ ਬਾਅਦ ਅਸੀਂ ਜਦ ਦੇਖਿਆ ਵਾਕਈ ਤੁਸੀਂ ਅੱਜ ਹੁਣ ਦੇਖੋਗੇ ਵੀਡੀਓ ਦੇ ਰਾਹੀਂ ਵੀ ਇਹਨਾਂ ਦੀ ਜਿਹੜੀ ਬੜੀ ਤਰਸਯੋਗ ਹਾਲਤ ਹੈ। ਅਤੇ ਅਸੀਂ ਇਹਨਾਂ ਦਾ ਐਤਵਾਰ ਵਾਲੇ ਦਿਨ ਜਾਂ ਇਹ ਐਤਵਾਰ ਬਾਕੀ ਸਾਡੀ ਆਪਣੀ, ਮੈਂ ਆਪਣੇ ਗਰੁੱਪ ਮੈਂਬਰਾਂ ਨਾਲ ਮੀਟਿੰਗ ਕਰੂੰਗਾ ਅਤੇ ਇਹਨਾਂ ਨੂੰ ਇੱਥੋਂ ਸ਼ਿਫਟ ਕਰਵਾ ਦਿੱਤਾ ਜਾਏਗਾ। ਮੈਂ ਭੈਣ ਜੀ ਦੀ ਡਿਊਟੀ ਲਾਈ ਹੈ, ਮੇਰੇ ਰਾਜ ਭੈਣ ਜੀ, ਮੇਰੇ ਵੱਡੇ ਭੈਣ ਜੀ ਨੇ ਉਹ, ਅਤੇ ਮੈਂ ਇਹਨਾਂ ਦੀ ਡਿਊਟੀ ਲਗਾਈ ਹੈ ਕਿ ਇਹਨਾਂ ਦਾ ਜਿਹੜਾ ਸਮਾਨ ਹੈ ਇੱਥੋਂ ਕਿਸੇ ਸੁਰੱਖਿਅਤ ਜਗ੍ਹਾ 'ਤੇ ਰਖਾ ਕੇ ਅਤੇ ਫਿਰ ਇਹਨੂੰ ਖਾਲੀ ਕੀਤਾ ਜਾਵੇ, ਤਾਂ ਜੋ ਇਹਦੀ ਜਿਹੜੀ ਫਿਰ ਤੋੜ ਤੜਾਈ ਸ਼ੁਰੂ ਹੋ ਜਾਵੇ। ਅਤੇ ਬੜੀ ਜਲਦੀ ਹੀ ਅਸੀਂ ਇਹਦਾ ਜਿਹੜਾ ਕਾਰਜ ਆ ਉਹ ਸ਼ੁਰੂ ਕਰਾਂਗੇ। ਅਤੇ
ਜੇ ਕਾਰਜ ਵੀ ਸ਼ੁਰੂ ਕਰਨਾ ਆਪਾਂ ਨੇ, ਆਪਾਂ ਨੂੰ ਸਮਾਨ ਦੀ ਵੀ ਲੋੜ ਹੈ, ਸਰੀਏ ਦੀ ਵੀ ਲੋੜ ਹੈ, ਰੇਤਾ ਬਜਰੀ ਦੀ ਵੀ ਲੋੜ ਹੈ, ਹੈ ਨਾ?
ਜੀ
ਠੀਕ ਆ, ਆਪਾਂ ਲੇਬਰ ਵੀ ਕਰਨੀ ਹੈ, ਪਰ ਜਿਹੜੀ ਚੀਜ਼ ਆ ਵੀ ਇੱਥੇ ਭਰਤ ਵੀ ਪੈਣਾ, ਮਿੱਟੀ ਦੀ ਵੀ ਲੋੜ ਪੈਣੀ ਆ ਆਪਾਂ ਨੂੰ, ਹੈ ਨਾ?
ਹਾਂਜੀ ਹੂੰ ਹੂੰ ਹੂੰ
ਬਈ ਉਹ ਆਪਾਂ ਸੰਗਤ ਨੂੰ ਵੀ ਅਪੀਲ ਕਰਾਂਗਾ, ਮੈਂ ਵੀ ਕਰੂੰਗਾ, ਤੁਸੀਂ ਵੀ ਕਰੋ, ਵੀ ਆਪਾਂ ਨੂੰ ਇਹਦੇ ਲਈ ਆਪਾਂ ਨੂੰ ਕਾਫੀ ਵੱਡਾ ਯੋਗਦਾਨ ਹੈ। ਇਹ ਇਕੱਲਾ ਮਕਾਨ ਨਹੀਂ ਇੱਥੇ ਹੈਗਾ, ਹੋਰ ਵੀ ਕਾਫੀ ਆਪਣੇ ਕੋਲ ਐਪਲੀਕੇਸ਼ਨ ਆ ਚੁੱਕੀ।
ਜੀ ਬਿਲਕੁਲ। ਪੱਤਰਕਾਰ ਸਾਹਿਬ, ਦੇਖੋ ਤੁਹਾਡਾ ਵੀ ਬਹੁਤ ਧੰਨਵਾਦ ਹੈ। ਕਈ ਚੀਜ਼ਾਂ ਸਾਡੇ ਕੋਲੋਂ ਸੱਖਣੀਆਂ ਰਹਿ ਜਾਂਦੀਆਂ ਨੇ, ਅਸੀਂ ਵੀ ਭੁੱਲ ਜਾਂਦੇ ਹਾਂ। ਤੁਸੀਂ ਜਿਹੜਾ ਉਹ ਤੀਜੀ ਅੱਖ ਵਾਲੀ ਗੱਲ ਆ ਵੀ ਤੁਸੀਂ ਪੂਰੀ ਪਾਰਖੂ ਆਪਣੀ ਅੱਖ ਰੱਖਦੇ ਹੋ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਮੈਂ ਤਾਂ ਆਹ ਹੱਥ ਬੰਨ੍ਹ ਕੇ ਬੇਨਤੀ ਪਿੰਡ ਵਾਸੀਆਂ ਨੂੰ ਕਰ ਸਕਦਾ ਹਾਂ। ਅਤੇ ਭਰਤ ਕੁਛ ਕੁ ਸਾਡੀ ਉੱਧਰੋਂ ਭੈਣ ਦੀ ਛੱਤ ਤੋਂ ਮਿੱਟੀ ਨਿਕਲੀ ਸੀਗੀ, ਅਸੀਂ ਉਹਨਾਂ ਨੂੰ ਰਾਤ ਚੁਕਾ ਦਿੱਤੀ ਹੈ। ਅਤੇ ਚਲੋ ਜੇ ਬਾਕੀ ਆਊਗੀ ਕਿਸੇ ਨੂੰ ਹੋਰ ਸੇਵਾ ਲਾ ਦਿੱਤੀ ਜਾਊਗੀ। ਆਪਾਂ ਚਾਹੁੰਦੇ ਹਾਂ ਕਿ ਜਿੰਨਾ ਇਸ ਟਾਈਮ ਆਪਾਂ ਉੱਚੀ ਜਗ੍ਹਾ 'ਤੇ ਖੜ੍ਹੇ ਹਾਂ, ਇਹ ਤਾਂ ਇਹਨਾਂ ਨੇ ਪੱਥਰ ਰੱਖ ਕੇ ਉੱਚਾ ਕੀਤਾ ਹੋਇਆ, ਲੇਕਿਨ ਅੰਦਰ ਡੂੰਘਾ ਹੈ, ਵੀ ਇੰਨਾ ਕੁ ਉੱਚਾ ਆਪਾਂ ਇਹਨਾਂ ਨੂੰ ਭਰਤ ਪਾ ਕੇ ਵਧੀਆ ਬਣਾ ਕੇ ਜਾਣੀ ਕਿ ਜਿਹੜਾ ਘਰ ਦਈਏ। ਅਤੇ ਬੇਨਤੀ ਇਹੀ ਹੈ ਜੀ, ਕੋਈ ਸਰੀਏ ਦੀ ਸੇਵਾ ਕਰ ਸਕਦਾ, ਕੋਈ ਸੀਮੈਂਟ ਦੀ, ਕੋਈ ਰੇਤੇ ਦੀ, ਜਿਹੜੀ ਵੀ ਕੋਈ ਸੇਵਾ ਕੋਈ ਲੈਣੀ ਚਾਹੁੰਦਾ ਸਾਡੇ ਨਾਲ ਸੰਪਰਕ ਕਰੋ। ਅਤੇ ਬੜਾ ਪਾਰਦਰਸ਼ਤਾ ਨਾਲ ਕੰਮ ਹੈ ਜੀ। ਅਸੀਂ ਪੈਸਾ ਨਹੀਂ ਲੈ ਰਹੇ ਕਿਸੇ ਤੋਂ, ਸਿਰਫ ਅਸੀਂ ਮਟੀਰੀਅਲ ਲੈਂਦੇ ਹਾਂ, ਮਟੀਰੀਅਲ ਦੇ ਨਾਲ ਹੀ ਅੱਗੇ ਜਿਹੜਾ ਸਾਰਾ ਕੁਛ ਉਹ ਚੱਲਦਾ ਪਿਆ ਆ। ਅਤੇ ਤੁਹਾਡਾ ਮੀਡੀਆ ਦਾ ਸਭ ਤੋਂ ਪਹਿਲਾਂ ਤਾਂ ਸਿੰਘਾਂ ਦੀ ਸਲੌਦੀ ਵਾਲੇ ਜਿਹੜੇ ਆਪਣੇ ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰੱਸਟ ਵਾਲੇ ਨੇ, ਦੋ ਘਰ ਇਹਨਾਂ ਨੇ ਬਣਾਏ ਸੀਗੇ, ਦੋ ਘਰ ਅਸੀਂ ਬਣਾਏ ਅਤੇ ਹੁਣ ਪੰਜਵਾਂ ਘਰ ਆਪਾਂ ਸਟਾਰਟ ਕਰਨ ਜਾ ਰਹੇ ਹਾਂ।
ਅਸੀਂ ਰਲ ਮਿਲ ਕੇ ਹੀ ਇਹ ਕਾਰਜ ਕਰਦੇ ਹਾਂ। ਦੇਖੋ, ਮੀਡੀਆ ਇੱਕ ਇਹੋ ਜਿਹਾ ਪ੍ਰਚਾਰ ਦਾ ਸਾਧਨ ਹੈ ਜਿਹਦੇ ਨਾਲ ਜਦੋਂ ਸਾਡੀ ਜਿਹੜੀ ਗੱਲ ਹੈ ਦੂਰ ਤੱਕ ਪਹੁੰਚਦੀ ਹੈ, ਤਾਂ ਹੀ ਕਿਸੇ ਦੇ ਅਗਰ ਉਹ ਕਿਸੇ ਲੋੜਵੰਦ ਦੇ ਖਾਨੀ ਪੈ ਜਾਂਦੀ ਹੈ ਅਤੇ ਉਹ ਅੱਗੇ ਆ ਕੇ ਆਪਣਾ ਜਿਹੜਾ ਦਸਵੰਧ ਹੈ ਕਿਸੇ ਲੋੜਵੰਦ ਪਰਿਵਾਰ ਨੂੰ ਦਿੰਦਾ ਆ, ਅਤੇ ਇੱਦਾਂ ਹੀ ਕਾਰਜ ਹੁੰਦਾ ਆ। ਅਤੇ ਮੈਂ ਮੀਡੀਆ ਚੈਨਲ ਦਾ ਬਹੁਤ ਧੰਨਵਾਦ ਕਰਦਾ ਹਾਂ ਪੰਜਾਬ ਡੇ ਵਾਲਿਆਂ ਦਾ ਕਿ ਇਸੇ ਤਰ੍ਹਾਂ ਵਾਹਿਗੁਰੂ ਜੀ ਇਹਨਾਂ 'ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਬਾਕੀ ਹਰ ਮੈਦਾਨ ਫਤਿਹ ਸੇਵਾ ਦਲ ਸਦਾ ਹੀ ਤੁਹਾਡੇ ਸਾਰਿਆਂ ਦੀ ਸੇਵਾ ਵਿੱਚ ਹਾਜ਼ਰ ਹੈ ਅਤੇ ਇੰਨੀਆਂ ਹੀ ਬੇਨਤੀਆਂ ਨੇ। ਬਾਕੀ ਤੁਸੀਂ ਆਪਣਾ ਵੱਧ ਤੋਂ ਵੱਧ ਦਸਵੰਧ ਦੇ ਕੇ ਇਸ ਭੈਣ ਦਾ ਜਿਹੜਾ ਕਾਰਜ ਹੈ ਇਹ ਵੀ ਹੁਣ ਆਪਾਂ ਨੇਪਰੇ ਚੜ੍ਹਾ ਦਈਏ। ਤੁਹਾਡਾ ਸਾਰਿਆਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਉਰੇ ਆਏ।
ਇਹ ਵੀ ਗੱਲ ਤੁਹਾਨੂੰ ਨੋਟ ਕਰਵਾ ਦੇਣਾ ਵੀ ਜਿਹੜਾ ਅੱਜ ਸਮਾਜ ਦੇ ਵਿੱਚ ਗਿਰਾਵਟ ਆ ਚੁੱਕੀ ਹੈ ਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਕੋਈ ਪੁੱਛ ਪੜਤਾਲ ਸਰਕਾਰਾਂ ਵੀ ਨਹੀਂ ਕਰਦੀਆਂ, ਭਾਵੇਂ ਪਿੰਡਾਂ ਦੀਆਂ ਪੰਚਾਇਤਾਂ ਨੇ ਜਾਂ ਐਮ ਮਿਊਨਿਸਪਲ ਕਮੇਟੀਆਂ ਨੇ। ਜ਼ਿਆਦਾਤਰ ਅਸੀਂ ਦੇਖਿਆ ਘਰਾਂ ਦੇ ਵਿੱਚ ਜਾ ਕੇ, ਕਿਉਂਕਿ ਅਸੀਂ ਕੱਲ੍ਹ ਉੱਠੇ ਹਾਂ, ਸਭ ਤੋਂ ਪਹਿਲਾਂ ਬੜਾ ਸਮਾਂ ਹੋ ਗਿਆ, ਕਿਉਂਕਿ ਤੀਹ ਤੀਹ ਚਾਲੀ ਚਾਲੀ ਸਾਲ ਇਹ ਮਕਾਨਾਂ ਨੂੰ ਬਣਿਆ ਨੂੰ ਹੋ ਗਏ, ਪਰ ਇਹ ਵਿਚਾਰੇ ਗਰੀਬ ਪਰਿਵਾਰ ਆਪਣੀਆਂ ਛੱਤਾਂ ਬਦਲਣ ਵਾਸਤੇ ਮਦਦ ਮੰਗਣ ਵਾਸਤੇ ਲੋਕਾਂ ਦੇ ਤਰਲੇ ਮਿੰਨਤਾਂ ਵੀ ਕਰਦੇ ਨੇ, ਪਰ ਕੋਈ ਸੁਣਦਾ ਨਹੀਂ। ਪਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਬੜੀ ਜਾਗਰੂਕ ਹੋਈ ਹੈ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਚੈਨਲਾਂ ਦੇ ਰਾਹੀਂ, ਕਿਉਂਕਿ ਜਿਹੜਾ ਇਹ ਸਮਾਜ ਹੈ ਸਾਡਾ ਕਨਾ, ਇਹਨੂੰ ਜਗਾਉਣ ਦੀ ਬੜੀ ਲੋੜ ਪੈਂਦੀ ਹੈ। ਦੂਸਰੀ ਬੇਨਤੀ ਇਹ ਵੀ ਹੈ ਵੀ ਜਿਹੜਾ ਇਹ ਪਿੰਡ ਹੈ ਰਹੋਣ ਹੈ, ਵਾਰਡ ਨੰਬਰ ਇੱਕ ਦੇ ਵਿੱਚ ਇਹ ਭੈਣ ਦਾ ਘਰ ਹੈ, ਇਹ ਪੰਜਵਾਂ ਮਕਾਨ ਹੈ ਜਿਹੜਾ ਇਹ ਸੰਸਥਾਵਾਂ ਇੱਥੇ ਸ਼ੁਰੂ ਕਰਨਗੀਆਂ, ਕਿਉਂਕਿ ਆਪ ਜੀ ਦੇ ਸਹਿਯੋਗ ਤੋਂ ਬਿਨਾਂ, ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਇਹ ਕਾਰਜ ਸਿਰੇ ਨੇਪਰੇ ਨਹੀਂ ਚੜ੍ਹਦੇ। ਸੋ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਵੀ ਇਹ ਖਾਂਦੇ ਨੇ ਪੀਂਦੇ ਨੇ ਜੀ, ਕਿੱਥੋਂ ਉਹਨਾਂ ਨੂੰ ਪੈਸਾ ਆਉਂਦਾ, ਕਿੱਥੋਂ ਫੰਡਿੰਗ ਆਉਂਦੀ ਹੈ। ਅਸੀਂ ਉਹ ਵੀ ਕਲੀਅਰ ਕਰ ਦਿੰਦੇ ਹਾਂ, ਕਿਉਂਕਿ ਜਿਹੜੀ ਇਹ ਸਾਰੀ ਫੰਡਿੰਗ ਹੈ ਇਹ ਇੱਥੋਂ ਦੇ ਭੈਣ ਭਰਾਵਾਂ ਨੇ ਹੀ ਇੱਥੇ ਆ ਕੇ ਇਹਦਾ ਸਮਾਨ ਜੋ ਵੀ ਦੇਣਾ, ਰੇਤਾ, ਬਜਰੀ, ਸੀਮੈਂਟ, ਪੈਸਾ, ਕਿਉਂਕਿ ਲੇਬਰ ਵੀ ਲੱਗਦੀ ਹੈ, ਮਿਸਤਰੀਆਂ ਨੂੰ ਵੀ ਲੱਗਦੇ ਲਾਉਣੇ ਪੈਂਦੇ ਨੇ, ਮਜ਼ਦੂਰ ਵੀ ਲਾਉਣੇ ਪੈਂਦੇ ਨੇ, ਇੱਟ ਵੀ ਆਉਂਦੀ ਹੈ, ਬੜਾ ਸਮਾਨ ਆਉਂਦਾ। ਸੋ ਮੈਂ ਇਹ ਅਪੀਲ ਜ਼ਰੂਰ ਕਰਾਂਗਾ ਕਿ ਚਾਹੇ ਭਾਵੇਂ ਸਿੱਧਾ ਹਰਮਦਾਨ ਫਤਿਹ ਸੇਵਾ ਦਲ ਦੇ ਕਸ਼ਮੀਰ ਸਿੰਘ ਖਾਲਸਾ ਜੀ ਦਾ ਤੁਹਾਨੂੰ ਨੰਬਰ ਵੀ ਅਸੀਂ ਰਿਪੀਟ ਕਰਵਾ ਦਾਂਗੇ ਵੀਡੀਓ ਦੇ ਵਿੱਚ, ਔਰ ਭੈਣ ਦਾ ਵੀ ਤੁਹਾਨੂੰ ਦੱਸ ਦਿੱਤਾ ਵੀ ਘਰ ਇਹ ਰਹੋਣ ਵਾਰਡ ਨੰਬਰ ਇੱਕ ਦੇ ਵਿੱਚ ਘਰ ਹੈ। ਇੱਥੇ ਆ ਕੇ ਵੀ ਤੁਸੀਂ ਆਪ ਵੀ ਦੇਖ ਸਕਦੇ ਹੋ, ਕਿਉਂਕਿ ਜਿਹੜੇ ਇਹ ਲੋੜਵੰਦ ਪਰਿਵਾਰ ਨੇ ਅਸੀਂ ਉਹਨਾਂ ਤੱਕ ਪਹੁੰਚ ਕਰਦੇ ਹਾਂ ਤਾਂ ਜੋ ਉਹਨਾਂ ਦੀਆਂ ਛੱਤਾਂ ਬਦਲੀਆਂ ਜਾਣ, ਉਹਨਾਂ ਦੇ ਮਕਾਨ ਬਣ ਜਾਣ, ਉਹਨਾਂ ਦੇ ਬੱਚੇ ਸੁਰੱਖਿਅਤ ਰਹਿਣ, ਉਹਨਾਂ ਦਾ ਪਰਿਵਾਰ ਸੁਰੱਖਿਅਤ ਰਹੇ। ਇਹੀ ਅਸਲ 'ਚ ਸੇਵਾ ਹੈ। ਗੁਰੂ ਦਾ ਕਹਿੰਦੇ ਗੋਲਕ ਗਰੀਬ ਦਾ ਮੂੰਹ, ਇਹ ਲੜੀ ਨੂੰ ਲੈ ਕੇ ਅਸੀਂ ਸੇਵਾ ਕਰ ਰਹੇ ਹਾਂ। ਮਨੁੱਖਤਾ ਦੀ ਸੇਵਾ, ਰੱਬ ਦੀ ਸੇਵਾ ਲੜੀ ਤਹਿਤ ਇਹ ਪੰਜਵੇਂ ਮਕਾਨ ਦੀ ਸ਼ੁਰੂਆਤ ਬਹੁਤ ਜਲਦ ਹਰ ਮੈਦਾਨ ਫਤਿਹ ਸੇਵਾ ਦਲ ਸ਼੍ਰੀ ਗੁਰੂ ਅਰਜਨ ਦੇਵ ਧਰਮ ਟਰੱਸਟ ਦੇ ਸਿੰਘਾਂ ਦੀ ਔਰ ਇੱਥੋਂ ਦੇ ਮੇਰੇ ਭੈਣ ਰਾਜ ਕੌਰ ਔਰ ਇਨ ਜਿੰਨੇ ਵੀ ਇੱਥੋਂ ਦੇ ਸੱਜਣ ਨੌਜਵਾਨ ਵੀਰ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਾਂਗੇ ਕਿ ਵੱਧ ਤੋਂ ਵੱਧ ਆ ਕੇ ਸਹਿਯੋਗ ਦੇਣ। ਸਾਡੇ ਕੋਲ ਹੋਰ ਵੀ ਕਾਫੀ ਐਪਲੀਕੇਸ਼ਨ ਆ ਰਹੀਆਂ ਨੇ ਵੀ ਸਾਡੇ ਵੀ ਮਕਾਨ ਢਹਿ ਹੋਏ ਨੇ, ਪਰ ਜਿੰਨੇ ਵੀ ਇਹ ਸਹਿਯੋਗ ਆ ਆਪ ਜੀ ਦਾ ਬਹੁਤ ਜ਼ਰੂਰ ਆ। ਮੇਰਾ ਵੀਡੀਓ ਤੇ ਲ- ਨੂੰ ਜ਼ਰੂਰ ਸ਼ੇਅਰ ਤੇ ਲਾਈਕ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਪਹੁੰਚ ਜਾਵੇ, ਭਾਵੇਂ ਸਰਕਾਰਾਂ ਤੱਕ ਪਹੁੰਚ ਜਾਵੇ, ਤਾਂ ਜੋ ਸਾਡੇ ਗਰੀਬ ਘਰਾਂ ਦੀਆਂ ਛੱਤਾਂ ਬਦਲੀਆਂ ਜਾਣ। ਮੈਂ ਹਾਂ ਸੁਖਵਿੰਦਰ ਸਿੰਘ ਸਲੋਦੀ, ਤੁਸੀਂ ਦੇਖ ਰਹੇ ਹੋ Punjab day News channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।